ਦੇਖੋ ਜੀ, ਗੁਰ ਜੈਸਾ ਨਾਹੀ ਕੋ ਦੇਵ, ਜਿਸ ਮਸਤਕ ਭਾਗ ਸੋ ਲਾਗਾ ਸੇਵ। ਗੁਰੂ ਪਾਤਸ਼ਾਹ ਦੀ ਕਿਰਪਾ ਹੋਈ ਹੈ। ਅਸੀਂ ਤੇ ਅਰਦਾਸ ਕਰਦੇ ਹਾਂ, ਅਸੀਂ ਖੱਤੇ ਬਹੁਤ ਕਮਾਵਦੇ, ਕਿਛ ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲੈ, ਹਮ ਪਾਪੀ ਵੱਡ ਗੁਨਾਹਗਾਰ। ਮਨੁੱਖ ਖਿਨ ਖਿਨ ਭੁੱਲਣਹਾਰ ਹੈ, ਪਲ ਪਲ ਗਲਤੀ ਕਰਦਾ ਹੈ। ਪਾਰਟੀ ਚਲਾਉਂਦਿਆਂ ਜਾਂ ਸਰਕਾਰ ਚਲਾਉਂਦਿਆਂ ਬਹੁਤ ਸਾਰੀਆਂ ਤਰੁੱਟੀਆਂ ਰਹਿ ਜਾਂਦੀਆਂ, ਬਹੁਤ ਸਾਰੀਆਂ ਭਾਵਨਾਵਾਂ ਨੂੰ ਹਰਟ ਹੋ ਜਾਂਦਾ ਹੈ, ਬਹੁਤ ਸਾਰੀ ਤਕਲੀਫ ਹੁੰਦੀ ਹੈ ਉਹਦੇ ਵਿੱਚ, ਕਿਉਂਕਿ ਅਸੀਂ ਵੀ ਸਰਕਾਰ ਦੇ ਉਸ ਵੇਲੇ ਪਾਰਟੀ ਦੇ ਵਿੱਚ ਸੀ। ਗਾਹੇ ਬਗਾਹੇ ਅਸੀਂ ਵੀ ਥੋੜਾ ਜਿਹਾ ਪਾਰਟੀ ਨੂੰ ਜਾਬਤਾ ਰੱਖਦਿਆਂ ਹੋਇਆਂ ਸਾਨੂੰ ਵੀ ਚੁੱਪ ਰਹਿਣਾ ਪੈਂਦਾ। ਅਸੀਂ ਫਰਿਆਦ ਕੀਤੀ ਸੀ ਤਖਤ ਤੇ ਆ ਕੇ ਕਿ ਸਿੰਘ ਸਾਹਿਬ ਜੀ, ਅਸੀਂ ਉਸ ਵੇਲੇ ਇਸ ਲਈ ਚੁੱਪ ਰਹੇ ਹਾਂ ਕਿ ਪਾਰਟੀ ਦਾ ਜਾਬਤਾ, ਜੇ ਕੌਮ ਨੂੰ ਕਿਸੇ ਕਿਸਮ ਦਾ ਸਾਡੇ ਤੇ ਗੁੱਸਾ ਹੈ, ਗਿਲਾ ਹੈ, ਕੌਮ ਨੂੰ ਕੋਈ ਹਰਟ ਹੋਈਆਂ ਗੱਲਾਂ ਨੇ, ਜਿਹੜੇ ਘਟਨਾਵਾਂ ਵਾਪਰੀਆਂ, ਤੇ ਸਾਨੂੰ ਕਿਰਪਾ ਕਰਕੇ ਇੱਥੇ, ਕਿਉਂਕਿ ਸਾਡੇ ਵਾਸਤੇ ਇੱਕ ਬਹੁਤ ਵੱਡਾ ਸਥਾਨ ਹੈ ਸ਼੍ਰੀ ਅਕਾਲ ਤਖ਼ਤ ਸਾਹਿਬ। ਇਹੀ ਇੱਕ ਮਹਾਨਤਾ ਸਿੱਖ ਧਰਮ ਦੀ। ਕਿਸੇ ਧਰਮਾਂ ਦੇ ਕੋਲ ਕੋਈ ਐਸਾ ਥਾਂ ਨਹੀਂ ਜਿੱਥੇ ਤੁਸੀਂ ਫਰਿਆਦ ਕਰ ਸਕਦੇ ਹੋ ਔਰ ਜਿੱਥੇ ਕੋਈ ਫਿਰ ਦਿਸ਼ਾ ਨਿਰਦੇਸ਼ ਦਿੱਤਾ ਜਾਂਦਾ, ਆਦੇਸ਼ ਜਾਰੀ ਕੀਤਾ ਜਾਂਦਾ, ਫਿਰ ਗਲਤ ਨੂੰ, ਦੋਸ਼ੀ ਨੂੰ ਸੇਵਾ ਸਜ਼ਾ ਵੀ ਸੁਣਾਈ ਜਾਂਦੀ ਹੈ। ਸੋ ਸਾਨੂੰ ਸੇਵਾ ਲੱਗੀ ਸੀ, ਭਾਵੇਂ ਉਹਨਾਂ ਨੇ ਸਾਨੂੰ ਦੋਸ਼ੀ ਨਹੀਂ ਇਸ ਕਰਕੇ ਨਹੀਂ ਕੀਤਾ ਕਿ ਸਜ਼ਾ ਦਿੱਤੀ ਹੈ, ਸਾਨੂੰ ਸੇਵਾ ਲੱਗੀ ਸੀ। ਕੁਝਾਂ ਨੂੰ ਤਨਖਾਹੀਏ ਕੀਤੇ ਹੈ, ਉਹ ਤਨਖਾਹੀਏ ਜੇ ਤਨਖਾਹ ਭੁਗਤ ਰਹੇ ਹੈ, ਅਸੀਂ ਆਪਣੀ ਸੇਵਾ ਪੂਰੀ ਕਰਕੇ ਆ ਗਏ। ਇਸ ਕਰਕੇ ਕੜਾਹ ਪ੍ਰਸ਼ਾਦ ਦੀ ਦੇਗ ਹੁਕਮ ਹੋਇਆ ਸੀ, ਜਿਹਦਾ ਅਰਦਾਸ ਕਰਾਉਣੀ ਉਹ ਕਰਾ ਕੇ ਆਏ।
ਬੀਬੀ, ਤੁਹਾਡੇ ਵੱਲੋਂ ਹਾਂ ਪੱਖੀ ਹੁੰਗਾਰਾ ਸੀਗਾ ਦੁਬਾਰਾ ਤੋਂ ਸ਼੍ਰੋਮਣੀ ਅਕਾਲੀ ਦਲ ਦੇ ਨਾਲ ਚੱਲਣ ਵਾਸਤੇ, ਲੇਕਿਨ ਦੂਸਰੇ ਪਾਸੋਂ ਅਜੇ ਤੱਕ ਕੋਈ ਹੁੰਗਾਰਾ ਨਹੀਂ ਮਿਲ ਪਾ ਰਿਹਾ। ਕੀ ਸਮਝਦੇ ਹੋ ਇਹਦੇ ਪਿੱਛੇ?
ਮੇਰੀ ਬੇਨਤੀ ਹੈ ਜੀ, ਦੇਖੋ ਤੁਸੀਂ ਬਹੁਤੀ ਚਿੰਤਾ ਜਿਹੀ ਨਾ ਕਰਿਆ ਕਰੋ। ਜਿਹੜਾ ਸ਼੍ਰੋਮਣੀ ਅਕਾਲੀ ਦਲ ਹੈ, ਇਹ ਕਿਸੇ ਦੇ ਇੱਕ ਘਰ ਦਾ ਅਕਾਲੀ ਦਲ ਨਹੀਂ ਹੈ, ਇਹ ਕੌਮ ਦੀ ਪਾਰਟੀ ਹੈ। ਕੌਮ ਨੇ ਬਹੁਤ ਕੁਰਬਾਨੀਆਂ ਨਾਲ ਇਹਨੂੰ ਇੱਥੇ ਤੱਕ ਪਹੁੰਚਾਇਆ, ਤੇ ਜੇ ਕੋਈ ਲੀਡਰ ਜਿਹੜਾ ਹੈ ਇਸ ਦੀ ਮਹੱਤਤਾ ਨਹੀਂ ਸਮਝਦਾ, ਸ਼੍ਰੀ ਅਕਾਲ ਤਖ਼ਤ ਸਾਹਿਬ ਦੀ ਮਹੱਤਤਾ ਨਹੀਂ ਸਮਝਦਾ, ਉਹਦੇ 'ਚ ਕਿਸੇ ਦਾ ਕੋਈ ਕਸੂਰ ਨਹੀਂ ਹੁੰਦਾ, ਉਹਦੇ ਭਾਗਾਂ ਦੀ ਗੱਲ ਹੁੰਦੀ ਹੈ। ਉਹਨਾਂ ਨੇ ਜਿਹੜਾ ਉਹਨਾਂ ਨੂੰ ਹੁਕਮ ਲੱਗਾ ਸੀ ਅਜੇ ਤੱਕ ਪੂਰਾ ਨਹੀਂ ਕੀਤਾ, ਸਗੋਂ ਕਿ ਕੱਲ ਜਿਸ ਤਰ੍ਹਾਂ ਬਾਕੀ ਦਫ਼ਤਰਾਂ ਵਿੱਚੋਂ ਟਾਈਮ ਲਈਦਾ ਉਸੇ ਤਰ੍ਹਾਂ ਟਾਈਮ ਲੈਣ ਆ ਗਏ। ਉਹਦੇ ਬਾਰੇ ਮੈਂ ਅਜੇ ਕੁਝ ਨਹੀਂ ਕਹਿਣਾ। ਜਦ ਤੱਕ ਕੀਤਾ ਹੋਇਆ ਹੁਕਮਨਾਮਾ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਸੰਪੂਰਨ ਤੌਰ ਦੇ ਉੱਤੇ ਅਸੀਂ ਪੂਰਾ ਨਹੀਂ ਕਰ ਲੈਂਦੇ, ਮੇਰਾ ਖਿਆਲ ਹੈ ਉਦੋਂ ਤੱਕ ਅਸੀਂ ਉਸ ਗੱਲ ਦੇ ਵਿੱਚ ਨਹੀਂ ਮੁਦਊ ਹੋਵਾਂਗੇ, ਜੇ ਉਸ ਗੁਸਤਾਖੀ ਵਿੱਚ ਨਹੀਂ ਅਸੀਂ ਆਵਾਂਗੇ ਜਿਹੜੀ ਅਕਾਲ ਤਖਤ ਦੇ ਖਿਲਾਫ ਜਾਵੇ।
ਹਾਂਜੀ, ਦੋ ਦਸੰਬਰ ਨੂੰ ਸ੍ਰੀ ਅਕਾਲ ਤਖ਼ਤ ਸਾਹਿਬ ਦੀ ਫਸੀਲ ਤੇ ਜੋ ਜਥੇਦਾਰ ਸ੍ਰੀ ਅਕਾਲ ਤਖ਼ਤ ਸਾਹਿਬ ਨੇ ਪੰਜ ਸਿੰਘ ਸਾਹਿਬਾਨਾਂ ਦੀ ਹਾਜ਼ਰੀ ਦੇ ਵਿੱਚ ਸਾਨੂੰ ਸੇਵਾ ਲਾਈ ਸੀ, ਉਹ ਪੂਰੀ ਕਰਨ ਉਪਰੰਤ ਅੱਜ ਅਸੀਂ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਆ ਕੇ ਅਰਦਾਸ ਬੇਨਤੀ ਕੀਤੀ ਔਰ ਉਹ ਖਿਮਾ ਜਾਚਕਾ ਦਾ ਜੋ ਹੈ ਸਾਨੂੰ ਉਹਨਾਂ ਨੇ ਸਰਟੀਫਿਕੇਟ ਦਿੱਤਾ ਔਰ ਜਿੱਥੇ ਜਿੱਥੇ ਵੀ ਸੇਵਾ ਉਹਨਾਂ ਨੇ ਸਾਨੂੰ ਲਾਈ ਸੀ, ਅਸੀਂ ਉਹ ਪੂਰੀ ਕਰਕੇ ਮਨ ਨੂੰ ਸਕੂਨ ਵੀ ਆਇਆ, ਤਸੱਲੀ ਵੀ ਆਈ ਆ। ਔਰ ਮੈਂ ਸਮਝਦਾ ਕਿ ਜਾਣੇ ਅਣਜਾਣੇ ਜੋ ਵੀ ਪਿਛਲੇ ਸਮੇਂ ਵਿੱਚ ਗਲਤੀਆਂ ਹੋਈਆਂ, ਉਹਨਾਂ ਦਾ ਅਹਿਸਾਸ ਅਸੀਂ ਕੀਤਾ ਔਰ ਜਥੇਦਾਰ ਸਾਹਿਬਾਨਾਂ ਨੇ ਜੋ ਸੇਵਾ ਲਾਈ ਅਸੀਂ ਉਹ ਪੂਰੀ ਕੀਤੀ ਹੈ।
ਅੱਜ ਕੌਣ ਕੌਣ ਆਗੂ ਇੱਥੇ ਪਹੁੰਚੇ ਨੇ?
ਅੱਜ ਬੀਬੀ ਜਗੀਰ ਕੌਰ ਜੀ ਤੇ ਸਰਦਾਰ ਸੁਰਜੀਤ ਸਿੰਘ ਰੱਖੜਾ ਜੀ, ਅਸੀਂ ਤਿੰਨੇ ਆਏ ਸੀ। ਸਾ ਗੁਰਪ੍ਰਤਾਪ ਸਿੰਘ ਜੀ ਬਡਾਲਾ ਸਾਹਿਬ ਜੋ ਸਾਡੇ ਸੁਧਾਰ ਲਹਿਰ ਦੇ ਕਨਵੀਨਰ, ਉਹ ਵੀ ਆਏ ਨੇ ਤੇ ਬਾਕੀ ਜਿਹੜੇ ਆਪਣੇ ਜਿਨ੍ਹਾਂ ਨੇ ਪੂਰੀ ਕੀਤੀ ਹੈ, ਵਾਰੀ ਵਾਰੀ ਸਾਰੇ ਆਉਣਗੇ ਮੇਰਾ ਖਿਆਲ ਹੈ, ਜਿਨ੍ਹਾਂ ਨੇ ਮੁਕੰਮਲ ਕਰ ਲਈ। ਤੇ ਅਸੀਂ ਅੱਜ ਤਿੰਨ ਜਣੇ ਤਾਂ ਆ ਕੇ ਗਏ ਆ। ਤੇ ਔਰ ਮੈਂ ਸਮਝਦਾ ਕਿ ਇਸ ਹਾਲਾਤਾਂ ਦੇ ਵਿੱਚ ਮੈਂ ਇੱਕ ਵੱਖਰੀ ਵੀ ਅਰਜ਼ੀ ਦੇ ਕੇ ਆਇਆ, ਕਿਉਂਕਿ ਸ੍ਰੀ ਅਕਾਲ ਤਖ਼ਤ ਸਾਹਿਬ ਤੇ ਇੱਕ ਝੂਠਾ ਬਿਆਨ ਮੇਸ਼ਨ ਸਿੰਘ ਗਰੇਵਾਲ ਉਹਨਾਂ ਨੇ ਜਦੋਂ ਬੋਲਿਆ ਸੀ ਕਿ ਬਲੈਕ ਥੰਡਰ ਸਮੇਂ ਮੈਂ ਸਹਿਕਾਰਤਾ ਮੰਤਰੀ ਸੀ ਬਰਨਾਲਾ ਸਾਹਿਬ ਦੀ ਸਰਕਾਰ 'ਚ, ਉਹ ਝੂਠਾ ਸੀ। ਉਹ ਝੂਠੇ ਤੱਥ ਮੈਂ ਲਿਖਤੀ ਤੌਰ ਤੇ ਦੇ ਕੇ ਆਇਆ ਸਕੱਤਰੇਤ ਦੇ ਵੀ ਜਸਪਾਲ ਸਿੰਘ ਉਹਨਾਂ ਨੂੰ ਵੀ ਜਥੇਦਾਰ ਸਾਹਿਬ ਨੂੰ ਸਾਨੂੰ ਸਾਡੇ ਵੱਲੋਂ ਬੇਨਤੀ ਕਰ ਦਿਓ ਵੀ ਉਹਨਾਂ ਨੇ ਝੂਠ ਬੋਲਿਆ ਸੀ, ਨਿਰਾ ਝੂਠ ਸੀ। ਔਰ ਕਿਉਂਕਿ ਬਲੈਕ ਥੰਡਰ ਜਿਹੜਾ ਹੋਇਆ ਉਹ ਗਵਰਨਰੀ ਰਾਜ 'ਚ ਹੋਇਆ ਸੀ, ਜੋ ਉਹਦੇ ਮੈਂ ਤੱਥ ਦਿੱਤੇ, ਬਲਕਿ ਬਲੈਕ ਥੰਡਰ ਦੇ ਵਿਰੁੱਧ ਮੁਜ਼ਾਹਰਾ ਕੀਤਾ ਚੰਡੀਗੜ੍ਹ ਦੇ ਵਿੱਚ। ਮੈਂ ਬਡੈਲ ਜੇਲ੍ਹ ਦੇ ਵਿੱਚ ਰਿਹਾ ਮਤਲਬ ਦੋ ਢਾਈ ਮਹੀਨੇ ਦੇ ਕਰੀਬ, ਸਾਰੀ ਅਕਾਲੀ ਲੀਡਰਸ਼ਿਪ ਵੀ ਮੈਕਸੀਮਮ ਰਹੀ। ਸੋ ਤੱਥ ਅਸੀਂ ਕਿਹਾ ਵੀ ਇਸ ਤਰ੍ਹਾਂ ਦਾ ਝੂਠ ਸੰਗਤ ਦੇ ਵਿੱਚ ਗੁਰੂ ਦੀ ਹਾਜ਼ਰੀ 'ਚ ਨਹੀਂ ਸੀ ਉਹਨਾਂ ਨੂੰ ਬੋਲਣਾ ਚਾਹੀਦਾ। ਇਹ ਉਹਨਾਂ ਦੇ ਪੁਆਇੰਟ ਆਊਟ ਕੀਤਾ ਸੀ। ਉਹ ਤੋਂ ਪਹਿਲਾਂ ਵੀ ਇੱਕ ਸਰਚ ਆਪਰੇਸ਼ਨ ਹੋਇਆ ਸੀ ਬਰਨਾਲਾ ਸਾਹਿਬ ਦੀ ਸਰਕਾਰ ਜਦੋਂ ਸੀ, ਪਰ ਮੈਂ ਉਦੋਂ ਮੰਤਰੀ ਨਹੀਂ ਸੀ। ਉਹ ਵੀ ਤੀਹ ਅਪ੍ਰੈਲ ਨੂੰ ਹੋਇਆ ਸੀ, ਪਰ ਮੈਂ ਉਦੋਂ ਵੀ ਮੰਤਰੀ ਨਹੀਂ ਸੀ ਤੇ ਦੂਜਾ ਤਾਂ ਗਵਰਨਰੀ ਰਾਜ ਸੀ, ਗਵਰਨਰੀ ਰਾਜ ਦਾ ਮੰਤਰੀ ਕੀ ਹੋਣਾ ਸੀ। ਮਤਲਬ ਇਸ ਤਰ੍ਹਾਂ ਦਾ ਝੂਠਾ ਇਲਜ਼ਾਮ ਨਹੀਂ ਲਾਉਣਾ ਚਾਹੀਦਾ ਇਸ ਦੀ ਥਾਂ ਤੇ। ਇਹ ਮੈਂ ਜ਼ਰੂਰ ਉਹਨਾਂ ਦੇ ਨੋਟਿਸ ਵਿੱਚ ਲੈ ਕੇ ਆਇਆ। ਕੁਦਰਤੀ ਤੌਰ ਤੇ ਗੁਰੂ ਸਾਹਿਬ ਦੀ ਮਹਾਨ ਫਿਲਾਸਫੀ ਆ ਸੇਵਾ ਸਿਮਰਨ। ਜਦੋਂ ਅਸੀਂ ਸੇਵਾ ਕਰਦੇ ਹਾਂ, ਸਿਮਰਨ ਕਰਦੇ ਹਾਂ, ਮਨ ਨੂੰ ਸਕੂਨ ਵੀ ਆਉਂਦਾ ਔਰ ਮਨ ਨੂੰ ਤਸੱਲੀ ਵੀ ਹੁੰਦੀ ਆ, ਮਹਿਸੂਸ ਵੀ ਹੁੰਦਾ ਕਿ ਜਾਣੇ ਅਣਜਾਣੇ ਜ਼ਿੰਦਗੀ 'ਚ ਮਨੁੱਖ ਤੋਂ ਗਲਤੀਆਂ ਹੁੰਦੀਆਂ ਨੇ, ਉਹਨਾਂ ਦਾ ਅਹਿਸਾਸ ਵੀ ਹੁੰਦਾ, ਨਿਮਰਤਾ ਵੀ ਆਉਂਦੀ ਆ, ਮਿਠਾਸ ਵੀ ਆਉਂਦਾ। ਔਰ ਜਦੋਂ ਅਸੀਂ ਜੋੜੇ ਸਾਫ਼ ਕੀਤੇ, ਜਦੋਂ ਅਸੀਂ ਬਰਤਨ ਸਾਫ਼ ਕੀਤੇ, ਲੰਗਰ ਦੀ ਸੇਵਾ ਕੀਤੀ, ਇੱਥੇ ਗੁਰੂ ਰਾਮਦਾਸ ਦੀ ਸਰਾਂ ਦੇ ਵਿੱਚ ਟੋਇਲਟਸ ਦੀ ਸਫਾਈ ਕੀਤੀ, ਤੇ ਮੈਂ ਸਮਝਦਾ ਕਿ ਅੱਜ ਸਾਰੇ ਸਾਡੇ ਨਾਲ ਭਾਈ ਮਨਜੀਤ ਸਿੰਘ ਜੀ ਜੋ ਮੈਂਬਰ ਐਸ ਜੀ ਪੀ ਸੀ ਨੇ, ਸੁਰਿੰਦਰ ਸਿੰਘ ਟੌਹੜਾ ਮੈਂਬਰ ਐਸ ਜੀ ਪੀ ਸੀ ਨੇ, ਭੁਪਿੰਦਰ ਸਿੰਘ ਸੇਖੂਪੁਰ, ਹੋਰ ਬਹੁਤ ਸਾਰੇ ਸੱਜਣ ਸਾਡੇ ਸਾਰੇ, ਮੇਰਾ ਖਿਆਲ ਹੈ ਸੰਗਤ ਜਿਹੜੀ ਸੇਵਾ ਕਰਦੀ ਰਹੀ, ਉਹਨਾਂ ਵਿੱਚੋਂ ਵੀ ਬਹੁਤ ਸਾਰੇ ਸੱਜਣ ਨਾਲ ਆਏ ਨੇ।
ਅੱਜ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੀ ਇੱਕ ਵਿਸ਼ੇਸ਼ ਇਕੱਤਰਤਾ ਇੱਥੇ ਅੰਮ੍ਰਿਤਸਰ ਸਾਹਿਬ ਦੇ ਪਵਿੱਤਰ ਸ਼ਹਿਰ ਵਿੱਚ ਰੱਖੀ ਆ। ਜਿਵੇਂ ਦੱਸਿਆ ਚੰਦੂਮਾਜਰਾ ਸਾਹਿਬ ਨੇ, ਜਿਨ੍ਹਾਂ ਜਿਨ੍ਹਾਂ ਲੀਡਰ ਸਾਹਿਬਾਨਾਂ ਨੂੰ ਸੇਵਾ ਲਾਈ ਸੀ, ਉਹਨਾਂ ਨੇ ਆਪਣੀ ਸੇਵਾ ਮੁਕੰਮਲ ਕੀਤੀ ਤੇ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਅਰਦਾਸ ਕਰਕੇ ਆਏ ਨੇ। ਸਾਨੂੰ ਸਿੰਘ ਸਾਹਿਬ ਗਿਆਨੀ ਰਘਬੀਰ ਸਿੰਘ ਜੀ ਵੱਲੋਂ ਇਹ ਹੁਕਮ ਹੋਇਆ ਸੀਗਾ ਕਿ ਜਿਹੜੀ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਆ, ਉਹਨੂੰ ਸਮੇਟਿਆ ਜਾਵੇ ਤੇ ਸ਼੍ਰੋਮਣੀ ਅਕਾਲੀ ਦਲ ਵਾਸਤੇ ਇਕੱਠੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕੀਤਾ ਜਾਵੇ, ਉਹਦੇ ਵਾਸਤੇ ਕੰਮ ਕੀਤਾ ਜਾਵੇ, ਕੋਈ ਇੱਕ ਦੂਜੇ ਵਿਰੁੱਧ ਬਿਆਨ ਨਾ ਦਈਏ। ਚਲੋ ਅਸੀਂ ਤਾਂ ਸਿੰਘ ਸਾਹਿਬ ਦਾ ਜੋ ਵੀ ਹੁਕਮ ਆ ਇਨ ਬਿਨ ਉਹਦੀ ਪਾਲਣਾ ਕਰ ਵੀ ਰਹੇ ਹਾਂ ਤੇ ਕਰਾਂਗੇ ਵੀ। ਇਸ ਲਈ ਸ਼੍ਰੋਮਣੀ ਅਕਾਲੀ ਦਲ ਸੁਧਾਰ ਲਹਿਰ ਦੇ ਲੀਡਰ ਸਾਹਿਬਾਨਾਂ ਨੇ ਉਦਣ ਹੀ ਦੋ ਤਰੀਕ ਨੂੰ ਮਨ ਬਣਾ ਲਿਆ ਸੀ ਕਿ ਅਸੀਂ ਉਹਨਾਂ ਦੇ ਹੁਕਮਾਂ ਦੀ ਪਾਲਣਾ ਕਰਦੇ ਹੋਏ ਅਸੀਂ ਆਪਣੀ ਜਿਹੜੀ ਸੁਧਾਰ ਲਹਿਰ ਆ ਇਹਨੂੰ ਸਮੇਟ ਦੇਣਾ ਆ, ਵਾਈਂਡ ਅਪ ਕਰ ਦੇਣਾ ਤੇ ਸਿੰਘ ਸਾਹਿਬਾਨ ਨੂੰ ਅਸੀਂ ਇਤਲਾਹ ਦੇ ਦੇ ਦੇਣੀ ਆ। ਇਸ ਲਈ ਰਸਮੀ ਤੌਰ ਤੇ ਅੱਜ ਇੱਥੇ ਮੀਟਿੰਗ ਰੱਖੀ ਆ ਕਰਕੇ ਲੀਡਰ ਸਾਹਿਬਾਨਾਂ ਦੀ ਸੇਵਾ ਚੱਲ ਰਹੀ ਸੀ, ਅੱਜ ਉਹ ਸੇਵਾ ਮੁਕੰਮਲ ਹੋਈ ਆ। ਉਸ ਤੋਂ ਬਾਅਦ ਮੀਟਿੰਗ ਕਰਕੇ ਤੇ ਸਿੰਘ ਸਾਹਿਬ ਜੀ ਨੂੰ ਅਸੀਂ ਇਹ ਜਿਹੜਾ ਹੈਗਾ ਬੇਨਤੀ ਕਰ ਦੇਣੀ ਆ ਕਿ ਅਸੀਂ ਤੁਹਾਡੇ ਹੁਕਮਾਂ ਦੀ ਪਾਲਣਾ ਕਰਤੀ ਹੈ ਤੇ ਇਹ ਵੀ ਉਮੀਦ ਕਰਦੇ ਆ ਕਿ ਜਿਹੜੇ ਬਾਕੀ ਵੀ ਆਦੇਸ਼ ਹੋਏ ਸਨ, ਹੁਕਮ ਹੋਏ ਸਨ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ, ਸਾਰੇ ਲੀਡਰਾਂ ਨੂੰ ਜੋ ਜੋ ਵੀ ਸਿੰਘ ਸਾਹਿਬ ਨੇ ਕਿਹਾ ਸੀ ਸਭ ਨੂੰ ਉਹਨਾਂ ਹੁਕਮਾਂ ਦੀ ਪਾਲਣਾ ਕਰਨੀ ਚਾਹੀਦੀ ਹੈ। ਸਿੰਘ ਸਾਹਿਬ ਨੇ ਇੱਕ ਕਮੇਟੀ ਬਣਾਈ ਸੀ, ਜਿਸ ਕਮੇਟੀ ਦਾ ਉਹਨਾਂ ਨੇ ਜ਼ਿੰਮੇਵਾਰੀ ਲਾਈ ਸੀ ਕਿ ਨਵੇਂ ਸਿਰੇ ਤੋਂ ਭਰਤੀ ਕਰਕੇ ਤੇ ਸਾਰਾ ਜਿਹੜਾ ਢਾਂਚਾ ਸ਼੍ਰੋਮਣੀ ਅਕਾਲੀ ਦਲ ਦਾ ਇੱਕ ਵਾਰੀ ਨਵੇਂ ਆਪਣੇ ਮੁੱਢ ਤੋਂ ਸ਼ੁਰੂ ਕਰਕੇ ਨਵੇਂ ਸਿਰੋਂ ਬਣਾਉਣਾ ਆ। ਹਜੇ ਤੱਕ ਉਸ ਕਮੇਟੀ ਦੀ ਮੀਟਿੰਗ ਤਾਂ ਕੋਈ ਹੋਈ ਨਹੀਂ, ਧਾਮੀ ਸਾਹਿਬ ਉਹਦੇ ਮੁੱਖ ਨੇ ਉਸ ਕਮੇਟੀ ਦੇ। ਲੇਕਿਨ ਸਿੰਘ ਸਾਹਿਬਾਨ ਦਾ ਆਦੇਸ਼ ਇਹ ਸੀਗਾ ਕਿ ਹੁਣ ਜਦੋਂ ਅਕਾਲ ਤਖ਼ਤ ਸਾਹਿਬ ਨੇ ਫੈਸਲਾ ਕਰਤਾ ਇਹ ਸਾਰੇ ਆਪਣੇ ਸਿਲਸਿਲੇ ਦਾ, ਤੇ ਸਿੱਖ ਪੰਥ ਵਿੱਚ ਗੁਰੂ ਕੀ ਸੰਗਤ ਵਿੱਚ ਇੱਕ ਆਸ ਬੱਝ ਗਈ ਸੀ ਕਿ ਹੁਣ ਅਕਾਲੀ ਦਲ ਦੀ ਇੱਕ ਨਵੀਂ ਰੂਪਰੇਖਾ ਬਣੂਗੀ, ਅਕਾਲੀ ਦਲ ਦੀ ਨਵੀਂ ਤਸਵੀਰ ਬਣੂਗੀ ਤੇ ਸਹੀ ਤਰੀਕੇ ਨਾਲ ਭਰਤੀ ਕਰਕੇ ਤੇ ਡੈਲੀਗੇਟ ਬਣਨਗੇ, ਉਸ ਤੋਂ ਬਾਅਦ ਸਾਰਾ ਢਾਂਚਾ ਤੇ ਪ੍ਰਧਾਨ ਚੁਣਿਆ ਜਾਊਗਾ। ਇਹ ਲੋਕਾਂ ਨੂੰ ਬੜੀ ਆਸ ਆ, ਬੜੀ ਉਮੀਦ ਆ। ਜੋ ਸਿੰਘ ਸਾਹਿਬਾਨ ਨੇ ਇੱਥੇ ਸਾਨੂੰ ਹੁਕਮ ਲਾਇਆ ਸੀਗਾ, ਹਜੇ ਉਸ ਨੂੰ ਸ਼ੁਰੂ ਕਰਨਾ ਆ, ਪਰ ਸਾਨੂੰ ਇਹ ਆਸ ਆ ਤਾਂ ਅਸੀਂ ਵਿਸ਼ਵਾਸ ਵੀ ਕਰਦੇ ਹਾਂ ਕਿ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ, ਚਾਹੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਸਾਹਿਬ ਨੇ, ਉਹ ਸਿੰਘ ਸਾਹਿਬਾਨ ਦੇ ਹਰ ਹੁਕਮ ਦੀ ਪਾਲਣਾ ਕਰਨਗੇ ਤੇ ਇਕੱਠੇ ਹੋ ਕੇ ਅਸੀਂ ਸ਼੍ਰੋਮਣੀ ਅਕਾਲੀ ਦਲ ਨੂੰ ਮਜ਼ਬੂਤ ਕਰਾਂਗੇ, ਤਕੜੇ ਕਰਾਂਗੇ, ਪੰਥ ਨੂੰ ਜਿਹੜੀ ਚੜ੍ਹਦੀ ਕਲਾ ਵੱਲ ਲੈ ਕੇ ਜਾਵਾਂਗੇ ਤੇ ਬਾਕੀ ਵੀ ਜਿਹੜੀਆਂ ਧਿਰਾਂ ਆ, ਜਿਹੜੀਆਂ ਹੋਰ ਖੱਬੇ ਸੱਜੇ ਬੈਠੀਆਂ ਨੇ, ਉਹਨਾਂ ਧਿਰਾਂ ਨੂੰ ਵੀ ਨਾਲ ਸ਼ਾਮਲ ਕਰਾਂਗੇ ਕਰਕੇ ਸਾਰੇ ਇਸ ਪ੍ਰਕਿਰਿਆ ਵਿੱਚ ਆਪਣਾ ਜਿਹੜਾ ਯੋਗਦਾਨ ਪਾਉਣਾ ਚਾਹੁੰਦੇ ਨੇ।